ਸਾਰੋਂ ਪਹਿਲਾ ਇਤਰਾਜ਼ ਹੈ ਕਿ ਪੰਜਾਬ ਦੀ ਪਛਾਣ ਸਦੀਆਂ ਤੋਂ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਤੁਸੀਂ ਵੇਖਿਆ ਇਸੇ ਮਹੀਨੇ ਦੀ 13 ਤਰੀਕ ਨੂੰ ਕਟਿਆਲੇ ਦੇ ਵਿੱਚ ਇੱਕ ਸੇਵਿੰਗ ਇੰਡੀਅਨ ਆਰਮੀ ਦੇ ਕਰਨਲ ਪੀਐਸ ਕਰਨ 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 ਨਹੀਂ ਨਹੀਂ ਬਹੁਤ ਬਹੁਤ ਕਰਨਲ ਪੀਐਸ ਬਾਤ ਉਹਨਾਂ ਦਾ ਬੇਟਾ ਜੋ ਪੰਜਾਬ ਪੁਲਿਸ ਦੇ 12 13 ਅਫਸਰਾਂ ਨੇ ਜਿਹੜੇ ਪਤਾ ਲੱਗਾ ਕੋਈ ਐਨਕਾਊਂਟਰ ਤੋਂ ਆਏ ਸੀ ਰਾਤ ਦੇ ਵੇਲੇ ਸ਼ਰਾਬ ਵਿੱਚ ਪੂਰੇ ਤੋਤੇ ਸੰ ਸਰਵਿੰਗ ਕਰਨ ਨਾਲ ਮਿਸਬੀਹੇਵ ਕੀਤਾ ਕੁੱਟਮਾਰ ਉਹਦੇ ਨਾਲ ਕੀਤੀ ਗਈ ਸਾਰ ਨੂੰ ਪਹਿਲਾ ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਦੀ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮਜਿਸਿਲ ਇਨਕੁਆਰੀ ਦਾ ਆਰਡਰ ਕੀਤਾ ਤੁਸੀਂ ਵੇਖੋ ਕੇਜਰੀਵਾਲ ਇੱਥੇ ਸੀ ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੋਟਾਪਾ ਹੋਇਆ ਉਹਨਾਂ ਦਾ ਉਹਨਾਂ ਦੇ ਲੜਕੇ ਦਾ ਇੱਕ ਸਟੇਟਮੈਂਟ ਨਹੀਂ ਦਿੱਤੀ ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ ਤੇ ਜਿਹੜੇ ਅਫਸਰ ਹੈ ਨੇ ਅਨਫੋਰਚੂਨੇਟ ਹੈ ਉਨ ਆਫਸਰਾਂ ਦੀ ਅਸੀਂ ਰਿਜੈਕਟ ਕਰਨੇ ਆ ਜਿਹੜੀ ਮੈਜਿਸਟ੍ਰੀਅਲ ਇਨਕੁਆਰੀ ਹੈ ਅਸੀਂ ਚਾਹੁੰਦੇ ਆ ਕਿ ਸਰਵਿੰਗ ਕਿਸੇ ਜੱਜ ਤੇ ਕੋਲੋਂ ਹਾਈ ਕੋਰਟ ਦੇ ਜਾਂ ਸਰਵਿੰਗ ਦੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਰੀ ਮੁਕੰਮਲ ਹੋ ਕੇ ਚਾਰਜਸ ਫਰੇਮ ਕੀਤੇ ਜਾਣ ਇਹ ਸਾਰੇ ਅਫਸਰ 12 ਜਾਂ 13 ਜਨੇ ਵੀ ਹੈ ਦੇ ਉਹਨਾਂ ਦੀ ਗ੍ਰਿਫਤਾਰੀ ਹੋਏ ਗ੍ਰਫਤਾਰੀ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਹੋਂਦੀ ਸੇਮ ਲਾਈਨਸ ਜਿਸ ਤਰ੍ਹਾਂ AIG ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਫਤਾਰੀ ਨਹੀਂ ਹੋ ਸਕੀ ਜਿਹਨੂੰ ਇਹਨਾਂ ਡਿਸਮਿਸ ਕੀਤਾ ਰਾਜੀਤ ਸਿੰਘ ਹੁੰਦਲ ਤੇ ਯਾ ਗੁਰਸ਼ੇਰ ਸਿੰਘ ਸੰਧੂ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹਨੇ ਕਰਾਈ ਸੀ CIA ਖਰੜ ਦੇ ਵਿੱਚ ਉਹਨਾਂ ਹੀ ਗਰਾਉਂਡਸ ਤੇ ਇਹ 12 13 ਜਿੰਨੇ ਵੀ ਅਫਸਰ ਆਏ ਨੇ ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ ਕਿਉਂਕਿ ਇੱਕ ਸਿੱਖ ਸੇਵਿੰਗ ਕਰਨਲ ਇੱਕ ਸਿੱਖ ਬਜੋਰੀਟੀ ਸੂਬੇ ਦੇ ਵਿੱਚ ਜੂਦ ਇਹਦਾ ਕੰਮ ਕੀਤਾ ਗਿਆ ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ ਦੂਸਰੀ ਗੱਲ ਕਿਸਾਨਾਂ ਦੀ ਦੇਖੋ ਮੈਂ ਇੱਕ ਸਾਫ਼ ਤੌਰ ਅਜ਼ ਲੀਡਰ ਆਫ ਦੀ ਆਪੋਜੀਸ਼ਨ ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰਤ ਸੀ ਇਹਨਾਂ ਨੇ ਬਕਾਇਦਾ ਤਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਗਿਆ ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹਨਾ ਇਹ ਜਿਹੜਾ ਬਾਰਡਰ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ ਹਰਿਆਣੇ ਦੀ ਸਰਕਾਰ ਨੇ ਰੋਕੇ ਇਹ ਜੇ ਬੈਰੀਅਰਸ ਲੱਗੇ ਸੀ ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ ਮੈਂ ਵੀ ਗੱਲ ਸਾਫ ਤੌਰ ਤੇ ਦੱਸਣਾ ਚਾਹਨਾ ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਆ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ ਲਓ ਤੇ ਕੰਮ ਚੱਲ ਜਾਂਦਾ ਸੋ ਇਹ ਸਾਫ ਤੌਰ ਕਿ ਜਿਹੜਾ ਐਕਸ਼ਨ ਕੀਤਾ ਗਿਆ ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ ਵਿਪਾਸਨਾ ਨਹੀਂ ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਹੈ ਇਹ ਉਹਦੇ ਨਾਲ ਬੱਦੇ ਨਜ਼ਰ ਰੱਖਦਾ ਹੋਇਆ ਅਸੀਂ ਪਹਿਲੇ ਪੁੱਛਣਾ ਚਾਹੁੰਦੇ ਆ ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ ਕਈ ਤੁਹਾਡੀਆਂ ਮੀਟਿੰਗਸ ਹੋਈਆਂ ਤੁਸੀਂ ਧਰਨਾ ਜੇ ਚੁਕਵਾਣਾ ਹੀ ਸੀ ਤੇ ਚੁਕਾਉਣ ਦੇ 20 ਤਰੀਕੇ ਨੇ ਸਰਕਾਰ ਦੇ ਕੋਲ ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ ਇਮਾਨਦਾਰੀ ਨਾਲ ਗੱਲ ਕਰਨੀ ਸਟੈਂਡ ਲੈ ਕੇ ਗੱਲ ਕਰ ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋ ਸੱਦੇ ਹੋ ਤੇ ਪੰਜਾਬ ਦਾ ਤੇ ਕਰਦਾਰੀ ਹੈ ਨਹੀਂ ਪੰਜਾਬ ਦਾ ਕਰਦਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨ ਵਾਸਤੇ ਆਂਦਾ ਤੇ ਤੁਸੀਂ ਬੈਠੇ ਛੁਰਾ ਨਹੀਂ ਮਾਰਦੇ ਤੁਸੀਂ ਲੀਡਰਸ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੰਡੀਗੜ੍ਹ ਜਾਂਦੇ ਹੋ ਫਿਰ ਤੁਹਾਡੀ ਪੁਲਿਸ ਰੀਟੇਨ ਕਰਦੀ ਹੈ ਦੂਜੇ ਪਾਸੇ ਤੁਸੀਂ 2 ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਿਪਾਈ ਜਿਹੜੇ ਨੇ ਕਨਸਟੇਬਲਰੀ ਸਾਰੀ ਜੜੀ ਹੈ ਇਹ ਆਲਰੇਡੀ ਤਿਆਰ ਸੀ ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋਹ ਕੀਤਾ ਗਿਆ ਕਿਸਾਨੀ ਨਾਲ ਖੇਤ ਮਜ਼ਦੂਰਾਂ ਦੇ ਨਾਲ ਜਦੋਂ ਵੋਟਾਂ ਦੀ ਲੋੜ ਸੀ ਆ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾ ਵਿੱਚ ਬੈਠੇ ਨੇ ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ ਅਮਨ ਰੋੜਾ ਜੀ ਦੀਆਂ ਵੀ ਹੈ ਨੇ ਸੰਧਵਾ ਸਾਹਿਬ ਵੀ ਸਪੀਕਰ ਸਾਹਿਬ ਬੈਠੇ ਨੇ ਤੇ ਅਮਨ ਰੋੜਾ ਜੀ ਬੈਠੇ ਤੇ ਹੁਣ ਇੱਕ ਸ਼ਬਦ ਨਹੀਂ ਬੋਲੇ ਤੇ ਜਦੋਂ ਲੁਧਿਆਣੇ ਦੀ ਵੋਟਾਂ ਪੈ ਗਈਆਂ ਉਥੋਂ ਦੀਆਂ ਵੋਟਾਂ ਵਟੋਰ ਲੀਆਂ ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ 3 ਸਾਲ ਦੇ ਬਾਰਡਰ ਬੰਦ ਨੇ ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ ਕੋ ਕੋਈ ਕਿਸਾਨ ਯੂਨੀਅਨਸ ਤੇ ਵਪਾਰੀਆਂ ਦੀ ਇਕੱਠੇ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਕਿਰਪਾ ਕਰਕੇ ਤੁਸੀਂ ਆਪਣਾ ਧਰਨਾ ਉਹ ਵੀ ਜਾਰੀ ਰੱਖ ਸਕਦੇ ਹੋ ਪਰ ਟ੍ਰੈਫਿਕ ਨਾ ਰੋਕੀ ਜਾਵੇ। ਟੱਡ ਬਕਾਇਦਾ ਤੌਰ ਮਿਲੀ ਭੂਗ ਦੇ ਨਾਲ ਤੇ ਤੁਹਾਨੂੰ ਇਸ ਗੱਲ ਦਾ ਹਿਲਮ ਹੋਏਗਾ। ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ਰਸ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ ਕਿਤੇ ਧਰਨਾ ਲਵਾਣਾ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ। ਕੁਝ ਹੋਰ ਵੀ 19 ਕੀ ਕਰਨੀ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਸੋ ਜੋ ਕੁਝ ਅੱਜ ਹੋ ਰਿਹਾ ਹੈ ਬੜਾ ਅਨਫੋਰਚੂਨੇਟ ਹੈ ਪੰਜਾਬ ਇੱਕ ਪੁਲਿਸ ਸਟੇਟ ਵਾਂਗ ਕੇ ਰਹਿ ਗਈ ਤੁਸੀਂ ਵੇਖੋ ਉਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ ਉਸੇ ਨਾਲ ਹੀ ਹੁਣ ਕਿਸਾਨ ਯੂਨੀయన్స్ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਏ ਗਏ ਤੇ ਬਾਕੀਆਂ ਦਾ ਸਮਾਨ ਵੀ ਚੁਕਾਇਆ ਗਿਆ ਸਮਾਨ ਤੋੜਿਆ ਵੀ ਗਿਆ ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ ਤੇ ਦੂਸਰਾ ਹੈ ਕਿ ਹਰ ਪਾਸੇ ਗਵਰਨਮੈਂਟ ਫੇਲ ਹੋਈ ਜਿੰਨੇ ਵਾਦੇ ਸੀ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਦੇ ਭਾਵੇਂ ਬਰਗਾੜੀ ਬਹਿਬਲ ਕਲਾ ਨਾ ਹੋਏ ਭਾਵੇਂ ਮਾਈਲਿੰਗ ਦਾ ਮੁੱਦਾ ਹੋਏ ਭਾਵੇਂ ਕ腐ਪਸ਼ਨ ਦਾ ਮੁੱਦਾ ਹੋਏ ਭਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਦੇ ਹੋਣ ਅੱਜ ਵੱਡੇ ਪੈਮਾਨੇ ਤੇ ਪੈਣਾ ਵੀ ਇਥੇ ਆਪਣਾ ਅਤਰਾਜ ਜਤਨ ਆ ਰਹੀਆਂ 3 ਸਾਲ ਹੋ ਗਏ ਵਾਦਾ ਕੀਤੇਆਂ ਨੂੰ ਪਹਿਲੇ 1000 ਰੁਪਏ ਦਾ ਵਾਦਾ ਕੀਤਾ ਹਰ ਪੰਜਾਬ ਦੀ ਸਾਡੀ ਪੈਣ ਮਾਤਾ ਸਾਡੀਆਂ ਬੱਚੀਆਂ ਜਿੰਨੀਆਂ ਵੋਟਰ ਨੇ ਉਹਨੂੰ 1000 ਰੁਪਏ ਦਿਆ ਕਰਾਂਗੇ ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਿੰਦਾ ਚਲੋ ਸਾਨੂੰ ਮਾਫੀ ਦਿਓ ਸਾਡੇ ਕੋਲ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ ਪਾਰਲੀਮੈਂਟ ਤੇ ਟੱਪ ਦੇ 1100 ਰੁਪਏ ਦੇ ਦਾਂਗੇ ਅੱਜ ਇਹ 3 ਸਾਲ ਤੋਂ ਉੱਤੇ ਹੋ ਚੁੱਕੇ ਨੇ 1 ਰੁਪਿਆ ਕਿਸੇ ਨੂੰ ਦਿੱਤਾ ਬਾਇਸ ਇਸ ਤਰ੍ਹਾਂ ਜਦ ਮੋਰਚਾ ਚਕਾਉਣ ਦੀ ਗੱਲ ਬਾਤ ਹੈ ਉਹਦੇ ਤੱਕ ਇਹ ਦਿੱਤਾ ਕਿ ਪੰਜਾਬ ਤੇ ਫਿਨੈਂਸ਼ਲ ਲਾਸ ਹੋ ਰਿਹਾ ਸੀ ਤੇ ਨਾਲ ਨਾਲ ਨੌਜਵਾਨ ਨਸ਼ੇ ਵਿੱਚ ਜ਼ਰੂਰ ਕਰ ਨੁਕਸਾਨ ਦਾ ਦਾਅਵਾ ਕਰ ਰਹੇ ਨੇ ਲੀਟਰ ਦਾ ਵੀ ਨਹੀਂ ਪਤਾ ਚੱਲ ਰਿਹਾ ਕਿ ਦੁਕਾਨਾਂ ਵਿੱਚ ਵੇਖੋ ਗੱਲ ਹੈ ਇਸ ਤਰ੍ਹਾਂ ਪਹਿਲੇ ਆਪਾਂ ਨਸ਼ੇ ਦੇ ਤਰਕਤੇ ਹੀ ਆ ਗਏ ਛੋਟੀਆਂ ਮੱਛੀਆਂ ਦੇ ਘਟ ਆਏ ਜਾਣਗੇ ਛੋਟੇ ਡੀਲਰਸ ਉਹ ਵੀ ਮੇਨ ਘਰ ਨਹੀਂ ਉਹ ਵੀ ਜਿਹੜੇ ਕਿਤੇ ਪਿੰਡ ਦੇ ਵਿੱਚ ਪੱਠੇ ਪਾਣ ਵਾਲੀ ਛੋਟੀ ਜਿਹੀ ਵਹਿਲੀ ਹੈ ਉਹਦਾ ਕੋਟਾ ਢਾ ਕੇ ਇੱਕ ਪਰਸੈਪਸ਼ਨ ਬਿਲਡ ਕਰਨ ਦੀ ਕੋਸ਼ਿਸ਼ ਮੈਂ ਪੁੱਛਣਾ ਚਾਹਨਾ ਜਿਹੜਾ ਏ.ਆਈ.ਡੀ. ਰਾਜੀਤ ਸਿੰਘ ਹੁੰਦਲ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਨੌਕਰੀਓ ਕੱਢਿਆ ਗਿਆ ਤੇ ਮੇਰਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਪੰਜਾਬ ਚੋਂ ਤੇ ਹਿੰਦੁਸਤਾਨ ਤੋਂ ਭਜਾਇਆ ਵੀ ਪੰਜਾਬ ਪੁਲਿਸ ਤੇ ਇਸੇ ਸਰਕਾਰ ਨੇ ਉਹਦਾ ਘਰ ਅਜੇ ਤੱਕ ਕਿਉਂ ਨਹੀਂ ਢਾਇਆ ਜੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਡਿਸਮਿਸਡ ਏ.ਆਈ.ਡੀ. ਉਹਨੂੰ ਪਹਿਲੇ ਭਜਾਇਆ ਗਿਆ 2 ਸਾਲ ਦੀ ਉਹਦੀ ਗ੍ਰਿਫਤਾਰੀ ਕੋਈ ਨਹੀਂ ਹੋਈ ਉਹਦਾ ਘਰ ਵੀ ਇੱਥੇ ਗੁਰਸ਼ੇਰ ਸਿੰਘ ਸੰਧੂ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ CIA ਖਰੜਚ ਕਰਾਈ ਉਹਦਾ ਘਰ ਵੀ ਇੱਥੇ ਆ ਉਹਦਾ ਘਟਾ ਇੱਕ ਇੱਕ ਦੋ ਦੋ ਕਮਰਿਆਂ ਵਾਲਿਆਂ ਦਾ ਘਟਾ ਕੇ ਪਰਸੈਪਸ਼ਨ ਬਿਲਡ ਕਰ ਗਏ ਤੇ ਸਾਡਾ ਵੇਖੋ ਪਹਿਲੇ ਦਾ ਦਾਅਵਾ ਤੇ ਅੱਜ ਵੀ ਹੈ ਪੰਜਾਬ ਪੁਲਿਸ ਦੀ ਦੇਖਰੇਖ ਥੱਲੇ ਸਾਰਾ ਡਰਗ ਵਿਖ ਰਿਆ ਦੁਨੀਆ ਭਰ ਚ ਜਿੱਥੇ ਵੀ ਡਰਗਸ ਆ ਵੱਡਾ ਧੰਦਾ ਭਾਵੇਂ ਮੈਕਸੀਕੋ 'ਚ ਭਾਵੇਂ ਵੈਨੇਜ਼ੁਏਲਾ 'ਚ ਭਾਵੇਂ ਪਨਾਮਾ 'ਚ ਭਾਵੇਂ ਅੱਜ ਪੰਜਾਬ ਦੇ ਵਿੱਚ ਇਹਨੂੰ ਡਾਇਰੈਕਟਲੀ ਸਿੱਧੇ ਤੌਰ ਹੱਥਾਣੇਦਾਰ ਜਾਂਦਾ ਹਰ ਗਲੀ ਦੇ ਵਿੱਚ ਪਿੰਡੇ 'ਚ ਹਰ ਕੂਚੇ 'ਚ ਡਰ ਕਿੱਥੇ ਵਿਕਰੇ ਸੋ ਇਹ ਸਾਰਾ ਟੋਟਲ ਡਰਾਮਾ ਕੀਤਾ ਜਾ ਰਿਹਾ ਵਪਾਰੀਆਂ ਦੀ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ ਲੁਧਿਆਣਾ ਵਿਅਸਤੀਆਂ ਵੋਟਾ ਲੈਣ ਵਾਸਤੇ ਆ ਕੰਮ ਕਰ ਦਿੱਤਾ ਗਿਆ ਅਸੀਂ ਚਾਹਨੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਅਸੀਂ ਸੋਫਿਸਟੀਕਟਿਡ ਜਾਣਿਆ ਕਿ ਪੰਜਾਬ ਦੀਆਂ ਸੜਕਾਂ ਖਾਲੀ ਰਹਿਣੀਆਂ ਚਾਹੀਦੀਆਂ ਟਰੈਵਲ ਵਾਸਤੇ ਬਿਜ਼ਨਸ ਵਾਸਤੇ ਅਸੀਂ ਨਹੀਂ ਚਾਹਦੇ ਪੰਜਾਬ ਦੀ ਰੇਲਵੇ ਲਾਈਨਸ ਜਾਂ ਸੜਕਾਂ ਬੰਦ ਕੀਤੀਆਂ ਜਾਣ ਬਟ ਡੈਮੋਕਰੈਟਿਕ ਦੇਸ਼ ਹੈ ਡੈਮੋਕਰੈਟਿਕ ਦੇਸ਼ੇ ਪੀਸਫੁਲੀ ਆਪਣੀ ਗੱਲ ਕਹਿਣ ਦਾ ਹੱਕ ਇੱਕ ਕਿਸਾਨ ਮੈਂ ਤੁਹਾਨੂੰ ਦੱਸਣ ਲੱਗਾ ਪਿਛਲੇ ਬਿਆਨ ਕਰ ਲੋ ਕਿਸਾਨ ਯੂਨੀਅਨਸ ਨੇ ਖੁਦ ਇਹਨਾਂ ਨੂੰ ਇਹ مشਵਰਾ ਦਿੱਤਾ ਸੀ ਕਿ ਅਸੀਂ ਸਾਈਡ ਤੇ ਬਹਿ ਜਾਂਦੇ ਆ ਤੁਸੀਂ ਟ੍ਰੈਫਿਕ ਚਲਾ ਲਓ ਅਸੀਂ ਆਪਣਾ ਧਰਨਾ ਵੀ ਔਨ ਰੱਖਾਂਗੇ ਤਾਂ ਤੁਸੀਂ ਆਪਣਾ ਟ੍ਰੈਵਲ ਦਾ ਕੰਮ ਜਿਹੜਾ ਉੱਥੇ ਵਪਾਰ ਦਾ ਕੰਮ ਹੈ ਅਸੀਂ ਕਿਸੇ ਕਸਮ ਦੀ ਅਸੁਵਿਧਾ ਨਹੀਂ ਕਰਨਾ ਚਾਹੁੰਦੇ ਜੇ ਇਹ ਬੰਦ ਹੋਇਆ ਮੈਂ ਅੱਜ ਪੁੱਛਣਾ ਚਾਹਨਾ ਭਵਨ ਜੀ ਨੂੰ ਮਾਨ ਸਾਹਿਬ ਤੁਸੀਂ ਇਧਰੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਇਹਨਾਂ ਦੇ ਕਿਸਾਨ ਯੂਨੀਅਨਸ ਦੇ ਆ ਜਿਹੜੇ ਤੰਬੂ ਨੇ ਚੁੱਕਦੇ ਹੋ ਅਗਲੇ ਪਾਸੇ ਸੈਣੀ ਸਾਹਿਬ ਚੁੱਕ ਦਿੰਦੇ ਨੇ ਉਹ ਤਾਂ ਤੁਹਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਹੈ ਤੁਸੀਂ ਪਹਿਲੇ ਇੱਕ ਸਾਲ ਲਗਾਤਾਰ ਜਦੋਂ 400 ਦਿਨ ਮੋਰਚਾ ਲੱਗਾ ਰਿਹਾ ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਸੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ ਸਾਨੂੰ ਪਤਾ ਕਾਂਗਰਸੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ ਖੇਤ ਮਜ਼ਦੂਰ ਨੂੰ ਕੋਈ ਲਾਠੀ ਤੱਕ ਨਹੀਂ ਸੀ ਮਾਰੇਗੀ ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਕੱਢ ਦਿੱਤਾ ਗਿਆ ਸੀ ਦਿੱਲੀ ਚੋਂ ਬੈਠੇ ਸੀ ਤੋਂ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪਾਂਸਿਬਲ ਓਪੋਜੀਸ਼ਨ ਉਹਦਾ ਕੰਮ ਅਸੀਂ ਕਰਾਂਗੇ